ਉਹ ਇਹਨਾਂ ਦੀ ਗੱਲਾਂ 'ਚ ਬਿਲਕੁਲ ਵੀ ਨਾ ਆਓ ਤੇ ਪੁਲਿਸ ਨੂੰ ਆ ਕੇ ਸਿੱਧਾ ਇਨਫੋਰਮੇਸ਼ਨ ਦਿਓ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਪਰ ਜਿਹੜਾ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਿਆਊਗਾ।
ਉੱਤਰ ਹੀ ਆਇਆ ਥਾ ਉਹਨਾਂ ਦਾ ਫੋਨ ਕਰ। ਉੱਥੇ ਲਾ ਦੇ ਅੱਖੀ ਜਮਾ ਕੋਲੇ ਮਰਿਆ ਦੇਖ ਲੈ, ਉਹ ਤੇਰੀ ਕਿਵੇਂ ਮਰੀ ਲਗਾਈ।
ਤੇ ਆਟੋ ਰੁਕ ਜਾਓ, ਰੁਕ ਜਾਓ, ਰੁਕ ਜਾਓ, ਨਹੀਂ ਔਖੇ ਹੋਵਾਂਗੇ।
ਜਾਂ ਤਾਂ ਇੱਥੇ ਰੁਕ ਜਾਓ ਨਾ।
ਗੱਡੀ ਖੜੀ ਕਰ।
ਗੱਡੀ ਖੜੀ ਆ, ਫਿਰ ਕੀ ਫਾਇਦਾ, ਵੱਜਾਂਗੇ ਐਵੇਂ।
ਅੱਗੇ ਆ ਜਾਓ ਸਰ। ਲੋਕ ਲਾਈਟ ਸਾਰੇ ਵੀ ਸਰ।
ਹੋਰ ਠੀਕ ਹੋ ਸਾਰੇ?
ਸਤਿ ਸ਼੍ਰੀ ਅਕਾਲ ਸਰ। ਦਿਓ ਜਾਣਕਾਰੀ, ਅੱਜ ਜਿਹੜਾ ਐਨਕਾਊਂਟਰ ਕੀਤਾ ਗਿਆ, ਕੌਣ ਮੁਲਾਜ਼ਮ ਅ, ਮੁਲਜ਼ਮ ਸੀ ਇਹ ਤੇ ਕਿਵੇਂ ਇਹਨੂੰ ਜਿਹੜਾ ਫੜਿਆ ਗਿਆ ਤੇ ਕੀ ਕੀ ਰਿਕਵਰੀ ਹੋਈ ਹੈ ਸਰ?
ਪਿਛਲੇ ਦਿਨੀ ਬਾਘੇ ਪੁਰਾਣੇ ਦੇ ਪਿੰਡ ਮਾੜੀ ਮੁਸਤਫਾ, ਰਾਜਿਆਣਾ ਤੇ ਸ਼ਹਿਰ ਦੇ ਵਿੱਚ ਫਾਇਰਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈ ਸੀਗੀਆਂ, ਜਿਹਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਫਿਰੌਤੀ ਮੰਗਣ ਦਾ ਸੀ। ਉਹ ਸਾਰੀ ਜਿਹੜੀ ਵਾਰਦਾਤਾਂ ਨੇ, ਉਹਨੂੰ ਮੋਗਾ ਪੁਲਿਸ ਦੀ ਜਿਹੜੀ ਡਿਫਰੈਂਟ ਟੀਮਾਂ ਨੇ ਉਹ ਟਰੇਸ ਕਰਦੀ ਪਈ ਸੀ। ਐਸਪੀਡੀ ਸਾਹਿਬ, D S P D, D S P Bagha Purana, S H O Bagha Purana, incharge C I A ਤੇ ਹੋਰ ਵੀ ਸਾਡੀ ਡਿਫਰੈਂਟ ਟੀਮਸ ਜਿਹੜੀ ਹੈ ਉਹ ਇਸ ਪੂਰੇ ਜਿਹੜੀ ਵਾਰਦਾਤ ਹੈ ਇਹਨਾਂ ਨੂੰ ਟਰੇਸ ਕਰਨ ਲਈ ਲੱਗੀ ਹੋਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਐਸਐਚਓ ਬਾਘਾ ਪੁਰਾਣਾ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦੇ ਵਿੱਚੋਂ ਹੀ ਇੱਕ ਦੋਸ਼ੀ ਇੱਥੇ ਇਸ ਰਸਤੇ ਦੇ ਵਿੱਚ ਕਿਤੇ ਹੀ ਲੁਕਿਆ ਹੋਇਆ ਹੈ ਤੇ ਹੋਰ ਹੁਣ ਸ਼ਾਮ ਨੂੰ ਵਾਰਦਾਤ ਕਰਨ ਦੀ ਫਿਰਾਕ 'ਚ ਹੈਗਾ, ਸ਼ੱਕੀ ਹਾਲਤ ਦੇ ਵਿੱਚ ਹੈ, ਉਹਦੇ ਕੋਲ ਅਸਲਾ ਵੀ ਹੈ। ਉਹ ਸਾਰੀ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ। ਇਨਫੋਰਮੇਸ਼ਨ ਮਿਲਦੇ ਹੀ ਨਾਲ ਦੀ ਨਾਲ ਸਾਡੇ ਐਸਐਚਓ ਧਰਮ ਬਾਘਾ ਪੁਰਾਣਾ, ਸੀਆਈਏ ਦੀ ਟੀਮ, ਸਾਰੇ ਸੀਨੀਅਰ ਆਫੀਸਰਸ ਮੌਕੇ ਤੇ ਪਹੁੰਚ ਗਏ। ਇਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਉੱਥੇ ਜਦੋਂ ਦੋਸ਼ੀ ਦੀ ਪਛਾਣ ਹੋ ਗਈ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਨੇ ਅੰਧੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤੇ। ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਬਾਘਾ ਪੁਰਾਣਾ ਦੀ ਟੀਮ ਵੱਲੋਂ ਜਦੋਂ ਫਾਇਰ ਕੀਤਾ ਗਿਆ, ਉਹ ਇੱਕ ਫਾਇਰ ਉਹਦੀ ਖੱਬੀ ਲੱਤ ਤੇ ਲੱਗਿਆ ਹੈ ਤੇ ਉਹਨੂੰ ਗਨਸ਼ਾਟ ਇੰਜਰੀ ਹੋਈ ਹੈ।
ਲੈਗ ਦੇ ਵਿੱਚ, ਲੈਫਟ ਲੈਗ ਦੇ ਵਿੱਚ। ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਹੈ। ਦੋਸ਼ੀ ਦਾ ਨਾਮ ਮਹਿਕ ਹੈ ਤੇ ਆਰੋਂਟਾ ਪਿੰਡ ਹੈ, ਨਿਹਾਲ ਸਿੰਘ ਵਾਲਾ ਥਾਣੇ ਦੇ ਵਿੱਚ ਪੈਂਦਾ ਹੈ, ਉੱਥੇ ਦਾ ਰਹਿਣ ਵਾਲਾ ਹੈ। ਇਸ ਪੂਰੀ ਕਾਰਵਾਈ ਦੇ ਵਿੱਚ ਅਬ ਦੋਸ਼ੀ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਐਡਮਿਟ ਕਰਾਇਆ ਗਿਆ ਹੈ ਤੇ ਪੁਲਿਸ ਟੀਮ ਨੇ ਬੜੀ ਬਹਾਦੁਰੀ ਦੇ ਨਾਲ ਇਹਦਾ ਮੁਕਾਬਲਾ ਕਰਦੇ ਹੋਏ ਇਹਨੂੰ ਭੱਜਣ ਨਹੀਂ ਦਿੱਤਾ ਤੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹ ਇਹਦੀ ਲੈਗ 'ਚ ਲੱਗਿਆ ਹੈ।
ਇਹ ਸਰ ਕਿਹੜੇ ਇਨਸੀਡੈਂਟ ਵਿੱਚ ਲੋੜੀਂਦਾ ਸੀਗਾ? ਦੋ ਇਨਸੀਡੈਂਟ ਹੋਏ ਸੀ ਮਾੜੀ ਮੁਸਤਫਾ ਸਰ।
ਮਾੜੀ ਮੁਸਤਫਾ ਦੇ ਵਿੱਚ ਜਿਹੜਾ ਪਹਿਲਾ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਇਹਨੇ ਰੈਕੀ ਕੀਤੀ ਸੀ। ਦੂਜੇ ਇਨਸੀਡੈਂਟ ਦੇ ਵਿੱਚ ਇਹਨੇ ਆਪ ਨੇ ਫਾਇਰ ਕੀਤਾ ਸੀ, ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੈ।
ਪਹਿਲਾਂ ਵੀ ਤਾਂ ਮੁਕੱਦਮਾ ਦਰਜ ਹੈਗਾ ਸਰ?
ਇਹ ਚਾਰ ਮੁਕੱਦਮਿਆਂ ਦੇ ਵਿੱਚ ਸਾਨੂੰ ਵਾਂਟਡ ਸੀ। ਇਹਦੇ ਟੋਟਲ ਚਾਰ ਮੁਕੱਦਮੇ ਦਰਜ ਨੇ।
ਰਿਕਵਰੀ ਕੀ ਕੀ ਹੈ ਸਰ ਇਹਨਾਂ ਕੋਲ?
ਇਹਦੇ ਕੋਲੋਂ ਦੋ ਵੈਪਨ ਮਿਲੇ ਹੈ, ਇੱਕ ਬੱਤੀ ਬੋਰ, ਇੱਕ ਤੀਹ ਬੋਰ, ਨਾਲ ਲਾਈਵ ਰਾਉਂਡਸ ਵੀ ਮਿਲੇ ਹੈ ਤੇ ਇਹਨੇ ਬੱਤੀ ਬੋਰ ਦਾ ਵੈਪਨ ਜਿਹੜਾ ਉਹ ਯੂਜ਼ ਕੀਤਾ ਹੈ ਫਾਇਰ ਕਰਨ ਲਈ।
ਪੁਲਿਸ ਮੁਲਾਜ਼ਮ ਤੇ ਕੋਈ ਕੈਜੂਅਲਟੀ ਸਰ?
ਸਰ, ਪੁਲਿਸ ਵੱਲੋਂ ਕਿੰਨੇ ਜਿਹੜੇ ਫਾਇਰ ਕੀਤੇ ਗਏ ਨੇ?
ਹਾਂਜੀ?
ਪੁਲਿਸ ਵੱਲੋਂ ਜਿਹੜੇ ਕਿੰਨੇ ਫਾਇਰ ਕੀਤੇ?
ਕੋਈ ਹੋਰ ਕੈ
ਪੁਲਿਸ ਵੱਲੋਂ ਤਿੰਨ ਫਾਇਰ ਕੀਤੇ ਗਏ ਹੈ।
ਸਰ, ਪੁਲਿਸ ਮੁਲਾਜ਼ਮ ਕੋਈ ਕੈਜੂਅਲਟੀ ਸਰ?
ਨਹੀਂ ਜੀ, ਪੁਲਿਸ ਮੁਲਾਜ਼ਮਾਂ ਦਾ ਸਾਰਿਆਂ ਦਾ ਬਚਾਅ ਰਹਿ ਗਿਆ।